ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ।
School of Eminence, Mall Road, Amritsar ਨੂੰ ਤੁਸੀਂ ਦੇਖ ਹੀ ਰਹੇ ਹੋ, ਇਨਫਰਾਸਟ੍ਰਕਚਰ ਮੂੰਹ ਬੋਲਦਾ ਹੈ। ਹਰ ਫੈਸਿਲਿਟੀ ਬੱਚੇ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ, ਬਹੁਤ ਵਧੀਆ ਫਰਨੀਚਰ ਹੈ, projectors, teaching learning aids, TV, ਕੇ ਯਾਨਸ, ਇਹੋ ਜਿਹੀਆਂ ਸਾਰੀਆਂ ਫੈਸਿਲਿਟੀਜ਼ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਸ 'ਚ ਵੀ ਅਵੇਲੇਬਲ ਨਹੀਂ ਨੇ, ਉਹ ਸਕੂਲ 'ਚ ਅਵੇਲੇਬਲ ਕਰਵਾਈਆਂ ਗਈਆਂ ਨੇ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। 10 10, 20 20, 50 50 ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
BRICS ਜੋ ਪੰਜ ਦੇਸ਼ਾਂ ਦਾ ਸਮੂਹ ਹੈ, ਜੋ ਸਸਟੇਨੇਬਲ ਡਿਵੈਲਪਮੈਂਟ ਤੇ ਕੰਮ ਕਰਦਾ, ਗਰੋਥ ਤੇ ਕੰਮ ਕਰਦਾ, ਸਾਡੇ ਨਾਲ ਮੰਤਰੀ ਅਮਨ ਅਰੋੜਾ ਮੌਜੂਦ ਨੇ। ਸਰ, ਤੁਸੀਂ ਪਹੁੰਚੇ ਸਪੈਸ਼ਲ, ਸੀਸੀਆਈ ਦਾ ਅੱਜ ਕਨਕਲੇਵ ਹੋ ਰਿਹਾ ਇੱਥੇ Chandigarh ਦੇ ਵਿੱਚ। ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਦੇ ਡਿਵੈਲਪਮੈਂਟ ਕਿਵੇਂ ਚ ਹਿੱਸਾ ਪਾ ਸਕਦੇ ਆ ਜਾਂ ਕੌਣ ਆ ਸਕਦਾ ਹੈ?
ਮੈਂ ਸਮਝਦਾ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ। ਦੀਪਕ ਜੀ ਦਾ ਹੁਕਮ ਹੋਇਆ ਸੀ ਇੱਥੇ ਪਹੁੰਚਣ ਲਈ ਔਰ BRICS ਉਹ ਪਲੇਟਫਾਰਮ ਹੈ ਜਿੱਥੇ ਇਕੱਲੇ ਕੰਟਰੀ ਦੇ ਵਿੱਚ ਹੀ ਨਹੀਂ, ਬਾਕੀ ਪੰਜ ਕੰਟਰੀਜ਼ ਨੇ ਜਿਹੜੇ, ਉਹਨਾਂ ਦੇ ਵੀ ਸਾਰੇ ਰਿਪਰੈਜ਼ੈਂਟੇਟਿਵਸ ਨੇ, ਉਹ ਇੱਥੇ ਆਉਂਦੇ ਨੇ। ਇਨਫਰਾਸਟ੍ਰਕਚਰ ਦੇ ਉੱਪਰ ਇਹ ਕਨਕਲੇਵ ਹੈ ਔਰ ਮੈਂ ਸਮਝਦਾ ਕਿ ਇੱਕ ਚੰਗੀ, ਸੁਖਾਲੀ, ਅਗਾਂਹ ਵਧੂ ਜ਼ਿੰਦਗੀ ਦੇ ਲਈ ਚੰਗਾ ਸਸਟੇਨੇਬਲ ਇਨਫਰਾਸਟ੍ਰਕਚਰ ਹੋਣਾ ਬਹੁਤ ਜ਼ਰੂਰੀ ਹੈ, ਜਿਸ ਦੇ ਉੱਪਰ ਡਿਸਕਸ਼ਨਸ, ਡੈਲੀਬ੍ਰੇਸ਼ਨ ਇਸ ਕਾਨਫਰੰਸ ਦੇ ਵਿੱਚ ਹੋ ਰਹੀ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸੋ ਇਹਦੇ ਵਿੱਚੋਂ ਅੱਜ ਪੰਜਾਬ ਨੂੰ ਕੀ ਲਾਭ ਮਿਲੂਗਾ ਜਾਂ ਪੰਜਾਬ ਤਰਫੋਂ ਤੁਸੀਂ ਕੀ ਗੱਲ ਕੀਤੀ ਹੈ ਅੱਜ?
ਮੈਂ ਤਾਂ ਇਹੀ ਇਨਵਾਈਟ ਕੀਤਾ ਜੀ ਕਿ ਪੰਜਾਬ ਉਹ ਧਰਤੀ ਹੈ ਜਿੱਥੇ ਜਿਹੜੀ ਦੁਨੀਆ ਦੇ ਵਿੱਚੋਂ ਜੋ ਵਿਅਕਤੀ ਆਉਂਦਾ ਉਹਨੂੰ ਜੀ ਆਇਆਂ ਕਹਿੰਦੀ ਹੈ ਔਰ ਇੱਕ ਬੜਾ ਕੰਜੀਨੀਅਲ ਐਟਮੋਸਫੇਅਰ ਹੈ ਜਿਹੜਾ ਉਹ ਅੱਜ ਪੰਜਾਬ ਦੇ ਵਿੱਚ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਉਹ ਬਣਾਇਆ ਗਿਆ ਔਰ ਉਹਦੇ ਲਈ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ ਕਿ ਆਓ, ਇੱਥੇ ਪੰਜਾਬ ਦੇ ਵਿੱਚ ਇਨਵੈਸਟ ਕਰੋ ਤਾਂ ਕਿ ਆਪਾਂ ਦੇਸ਼ ਦੀ ਗਰੋਥ ਸਟੋਰੀ ਦਾ ਇੱਕ ਹਿੱਸਾ ਬਣ ਸਕੀਏ।
ਜਿਵੇਂ ਗੱਲ ਤੁਸੀਂ ਦੇਸ਼ ਦੀ ਗਰੋਥ ਕੀਤੀ, ਆਲਰੇਡੀ ਪੰਜ ਦੇਸ਼ ਸਮੂਹ ਨੇਗੇ, ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਵਪਾਰ ਕਿਵੇਂ ਕੀਤਾ ਜਾਵੇ, ਤਾਂ ਪੰਜਾਬ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਰਿਹਾ ਕਿ ਕੋਈ ਬਾਹਰਲੀ ਕੰਟਰੀ, ਬ੍ਰਾਜ਼ੀਲ ਜਾਂ ਰਸ਼ੀਆ ਜਾਂ ਕਿਤੋਂ ਵੀ ਆਉਣਗੇ।
ਇਹੀ ਰਿਕੁਐਸਟ ਮੈਂ ਸਾਰਿਆਂ ਨੂੰ ਕੀਤੀ ਹੈ, ਦੀਪਕ ਜੀ ਨਾਲ, ਸੁਨੀਲ ਜੀ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਪਲੀਜ਼ ਤੁਸੀਂ ਆਓ ਪੰਜਾਬ ਦੇ ਵਿੱਚ। ਜਿੰਨੀਆਂ ਓਪਰਚੁਨਿਟੀਜ਼ ਅੱਜ ਪੰਜਾਬ ਦੇ ਵਿੱਚ ਨੇ, ਮੈਂ ਸਮਝਦਾ ਕਿ ਸ਼ਾਇਦ ਨਾਰਥ ਸਟੇਟਸ ਦੇ ਵਿੱਚ ਕਿਤੇ ਨਹੀਂ ਹੈ।
ਸੋ ਬਿਲਕੁਲ ਇਹ ਗੱਲ ਵਾਕਈ ਦੇ ਵਿੱਚ ਪੰਜਾਬ ਨੂੰ ਅੱਜ ਅਗਰ ਗੱਲ ਕੀਤੀ ਜਾਵੇ ਡਿਵੈਲਪਮੈਂਟ ਦੀ, ਗਰੋਥ ਦੀ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਲੋੜ ਹੈ, ਲੇਕਿਨ ਲੋੜ ਉਦੋਂ ਤੱਕ ਮਹਿਸੂਸ ਹੁੰਦੀ ਰਹੇਗੀ ਜਦੋਂ ਤੱਕ ਕੋਈ ਮੰਤਰੀ ਗੱਲ ਨਹੀਂ ਕਰੇਗਾ। ਲੇਕਿਨ ਅੱਜ ਸਾਡੇ ਨਾਲ ਮੰਤਰੀ ਅਮਨ ਅਰੋੜਾ ਮੌਜੂਦ ਨੇਗੇ, ਜਿਨ੍ਹਾਂ ਨੇ ਗੱਲਬਾਤ ਕੀਤੀ, ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ। ਹਾਲਾਂਕਿ ਸਪੈਸ਼ਲ ਇਜਲਾਸ ਚੱਲ ਰਿਹਾ ਹੈ, ਵਿਧਾਨ ਸਭਾ ਸੈਸ਼ਨ ਚੱਲ ਵੀ ਰਿਹਾ, ਉਹਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਹੋਟਲ ਚੰਡੀਗੜ੍ਹ ਸੈਕਟਰ 17 ਦੇ ਵਿੱਚ ਪਹੁੰਚੇ ਨੇ, ਜਿੱਥੇ BRICS ਦਾ ਬਹੁਤ ਵੱਡਾ ਸੰਮੇਲਨ ਹੋ ਰਿਹਾ ਹੈ। ਪੰਜ ਦੇਸ਼ਾਂ ਦਾ ਜਿਹੜਾ ਸਮੂਹ ਹੈ, ਜਿਹੜਾ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰਦਾ ਹੈ ਵਪਾਰ ਦੇ ਉੱਤੇ, ਬਿਜ਼ਨਸ ਦੇ ਉੱਪਰ ਕਿਵੇਂ ਗਰੋਥ ਕੀਤੀ ਜਾ ਸਕਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀ ਡਿਵੈਲਪਮੈਂਟ ਜ਼ਰੂਰ ਹੋਵੇਗੀ। ਉਹਨਾਂ ਨੇ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਪੂਰੇ ਪੰਜਾਬ ਵਾਸੀਆਂ ਨੂੰ ਕਿ ਮੈਂ ਇਹਨਾਂ ਨਾਲ ਬੈਠ ਕੇ ਗੱਲਬਾਤ ਵੀ ਜ਼ਰੂਰ ਕਰੂੰਗਾ। ਸਾਡੀ ਗੱਲਬਾਤ ਹੋ ਚੁੱਕੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera TV. BRICS ਜੋ ਪੰਜ ਦੇਸ਼ਾਂ ਦਾ ਸਮੂਹ ਹੈ, ਜੋ ਸਸਟੇਨੇਬਲ ਡਿਵੈਲਪਮੈਂਟ ਤੇ ਕੰਮ ਕਰਦਾ, ਗਰੋਥ ਤੇ ਕੰਮ ਕਰਦਾ, ਸਾਡੇ ਨਾਲ ਮੰਤਰੀ ਅਮਨ ਅਰੋੜਾ ਮੌਜੂਦ ਨੇ। ਸਰ, ਤੁਸੀਂ ਪਹੁੰਚੇ ਸਪੈਸ਼ਲ, ਸੀਸੀਆਈ ਦਾ ਅੱਜ ਕਨਕਲੇਵ ਹੋ ਰਿਹਾ ਇੱਥੇ ਚੰਡੀਗੜ੍ਹ ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੇ ਡਿਵੈਲਪਮੈਂਟ ਕਿਵੇਂ 'ਚ ਹਿੱਸਾ ਪਾ ਸਕਦੇ ਆ ਜਾਂ ਕੌਣ ਆ ਸਕਦਾ ਹੈ?
ਮੈਂ ਸਮਝਦਾ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ। ਦੀਪਕ ਜੀ ਦਾ ਹੁਕਮ ਹੋਇਆ ਸੀ ਇੱਥੇ ਪਹੁੰਚਣ ਲਈ ਔਰ BRICS ਉਹ ਪਲੇਟਫਾਰਮ ਹੈ ਜਿੱਥੇ ਇਕੱਲੇ ਕੰਟਰੀ ਦੇ ਵਿੱਚ ਹੀ ਨਹੀਂ, ਬਾਕੀ ਪੰਜ ਕੰਟਰੀਜ਼ ਨੇ ਜਿਹੜੇ, ਉਹਨਾਂ ਦੇ ਵੀ ਸਾਰੇ ਰਿਪਰੈਜ਼ੈਂਟੇਟਿਵਸ ਨੇ, ਉਹ ਇੱਥੇ ਆਉਂਦੇ ਨੇ। ਇਨਫਰਾਸਟ੍ਰਕਚਰ ਦੇ ਉੱਪਰ ਇਹ ਕਨਕਲੇਵ ਹੈ ਔਰ ਮੈਂ ਸਮਝਦਾ ਕਿ ਇੱਕ ਚੰਗੀ, ਸੁਖਾਲੀ, ਅਗਾਂਹ ਵਧੂ ਜ਼ਿੰਦਗੀ ਦੇ ਲਈ ਚੰਗਾ ਸਸਟੇਨੇਬਲ ਇਨਫਰਾਸਟ੍ਰਕਚਰ ਹੋਣਾ ਬਹੁਤ ਜ਼ਰੂਰੀ ਹੈ, ਜਿਸ ਦੇ ਉੱਪਰ ਡਿਸਕਸ਼ਨਸ, ਡੈਲੀਬ੍ਰੇਸ਼ਨ ਇਸ ਕਾਨਫਰੰਸ ਦੇ ਵਿੱਚ ਹੋ ਰਹੀ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸੋ ਇਹਦੇ ਵਿੱਚੋਂ ਅੱਜ ਪੰਜਾਬ ਨੂੰ ਕੀ ਲਾਭ ਮਿਲੂਗਾ ਜਾਂ ਪੰਜਾਬ ਤਰਫੋਂ ਤੁਸੀਂ ਕੀ ਗੱਲ ਕੀਤੀ ਹੈ ਅੱਜ?
ਮੈਂ ਤਾਂ ਇਹੀ ਇਨਵਾਈਟ ਕੀਤਾ ਜੀ ਕਿ ਪੰਜਾਬ ਉਹ ਧਰਤੀ ਹੈ ਜਿੱਥੇ ਜਿਹੜੀ ਦੁਨੀਆ ਦੇ ਵਿੱਚੋਂ ਜੋ ਵਿਅਕਤੀ ਆਉਂਦਾ ਉਹਨੂੰ ਜੀ ਆਇਆਂ ਕਹਿੰਦੀ ਹੈ ਔਰ ਇੱਕ ਬੜਾ ਕੰਜੀਨੀਅਲ ਐਟਮੋਸਫੇਅਰ ਹੈ ਜਿਹੜਾ ਉਹ ਅੱਜ ਪੰਜਾਬ ਦੇ ਵਿੱਚ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਉਹ ਬਣਾਇਆ ਗਿਆ ਔਰ ਉਹਦੇ ਲਈ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ ਕਿ ਆਓ, ਇੱਥੇ ਪੰਜਾਬ ਦੇ ਵਿੱਚ ਇਨਵੈਸਟ ਕਰੋ ਤਾਂ ਕਿ ਆਪਾਂ ਦੇਸ਼ ਦੀ ਗਰੋਥ ਸਟੋਰੀ ਦਾ ਇੱਕ ਹਿੱਸਾ ਬਣ ਸਕੀਏ।
ਜਿਵੇਂ ਗੱਲ ਤੁਸੀਂ ਦੇਸ਼ ਦੀ ਗਰੋਥ ਕੀਤੀ, ਆਲਰੇਡੀ ਪੰਜ ਦੇਸ਼ ਸਮੂਹ ਨੇਗੇ, ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਵਪਾਰ ਕਿਵੇਂ ਕੀਤਾ ਜਾਵੇ, ਤਾਂ ਪੰਜਾਬ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਰਿਹਾ ਕਿ ਕੋਈ ਬਾਹਰਲੀ ਕੰਟਰੀ, ਬ੍ਰਾਜ਼ੀਲ ਜਾਂ ਰਸ਼ੀਆ ਜਾਂ ਕਿਤੋਂ ਵੀ ਆਉਣਗੇ।
ਇਹੀ ਰਿਕੁਐਸਟ ਮੈਂ ਸਾਰਿਆਂ ਨੂੰ ਕੀਤੀ ਹੈ, ਦੀਪਕ ਜੀ ਨਾਲ, ਸੁਨੀਲ ਜੀ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਪਲੀਜ਼ ਤੁਸੀਂ ਆਓ ਪੰਜਾਬ ਦੇ ਵਿੱਚ। ਜਿੰਨੀਆਂ ਓਪਰਚੁਨਿਟੀਜ਼ ਅੱਜ ਪੰਜਾਬ ਦੇ ਵਿੱਚ ਨੇ, ਮੈਂ ਸਮਝਦਾ ਕਿ ਸ਼ਾਇਦ ਨਾਰਥ ਸਟੇਟਸ ਦੇ ਵਿੱਚ ਕਿਤੇ ਨਹੀਂ ਹੈ।
ਸੋ ਬਿਲਕੁਲ ਇਹ ਗੱਲ ਵਾਕਈ ਦੇ ਵਿੱਚ ਪੰਜਾਬ ਨੂੰ ਅੱਜ ਅਗਰ ਗੱਲ ਕੀਤੀ ਜਾਵੇ ਡਿਵੈਲਪਮੈਂਟ ਦੀ, ਗਰੋਥ ਦੀ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਲੋੜ ਹੈ, ਲੇਕਿਨ ਲੋੜ ਉਦੋਂ ਤੱਕ ਮਹਿਸੂਸ ਹੁੰਦੀ ਰਹੇਗੀ ਜਦੋਂ ਤੱਕ ਕੋਈ ਮੰਤਰੀ ਗੱਲ ਨਹੀਂ ਕਰੇਗਾ। ਲੇਕਿਨ ਅੱਜ ਸਾਡੇ ਨਾਲ ਮੰਤਰੀ ਅਮਨ ਅਰੋੜਾ ਮੌਜੂਦ ਨੇਗੇ, ਜਿਨ੍ਹਾਂ ਨੇ ਗੱਲਬਾਤ ਕੀਤੀ, ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ। ਹਾਲਾਂਕਿ ਸਪੈਸ਼ਲ ਇਜਲਾਸ ਚੱਲ ਰਿਹਾ ਹੈ, ਵਿਧਾਨ ਸਭਾ ਸੈਸ਼ਨ ਚੱਲ ਵੀ ਰਿਹਾ, ਉਹਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਹੋਟਲ ਚੰਡੀਗੜ੍ਹ ਸੈਕਟਰ 17 ਦੇ ਵਿੱਚ ਪਹੁੰਚੇ ਨੇ, ਜਿੱਥੇ BRICS ਦਾ ਬਹੁਤ ਵੱਡਾ ਸੰਮੇਲਨ ਹੋ ਰਿਹਾ ਹੈ। ਪੰਜ ਦੇਸ਼ਾਂ ਦਾ ਜਿਹੜਾ ਸਮੂਹ ਹੈ, ਜਿਹੜਾ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰਦਾ ਹੈ ਵਪਾਰ ਦੇ ਉੱਤੇ, ਬਿਜ਼ਨਸ ਦੇ ਉੱਪਰ ਕਿਵੇਂ ਗਰੋਥ ਕੀਤੀ ਜਾ ਸਕਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀ ਡਿਵੈਲਪਮੈਂਟ ਜ਼ਰੂਰ ਹੋਵੇਗੀ। ਉਹਨਾਂ ਨੇ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਪੂਰੇ ਪੰਜਾਬ ਵਾਸੀਆਂ ਨੂੰ ਕਿ ਮੈਂ ਇਹਨਾਂ ਨਾਲ ਬੈਠ ਕੇ ਗੱਲਬਾਤ ਵੀ ਜ਼ਰੂਰ ਕਰੂੰਗਾ। ਸਾਡੀ ਗੱਲਬਾਤ ਹੋ ਚੁੱਕੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera TV.
BRICS ਜੋ ਪੰਜ ਦੇਸ਼ਾਂ ਦਾ ਸਮੂਹ ਹੈ, ਜੋ ਸਸਟੇਨੇਬਲ ਡਿਵੈਲਪਮੈਂਟ ਤੇ ਕੰਮ ਕਰਦਾ, ਗਰੋਥ ਤੇ ਕੰਮ ਕਰਦਾ, ਸਾਡੇ ਨਾਲ ਮੰਤਰੀ ਅਮਨ ਅਰੋੜਾ ਮੌਜੂਦ ਨੇ। ਸਰ, ਤੁਸੀਂ ਪਹੁੰਚੋ ਸਪੈਸ਼ਲ, ਸੀਸੀਆਈ ਦਾ ਅੱਜ ਕਨਕਲੇਵ ਹੋ ਰਿਹਾ ਇੱਥੇ Chandigarh ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੇ ਡਿਵੈਲਪਮੈਂਟ ਕਿਵੇਂ ਚ ਹਿੱਸਾ ਪਾ ਸਕਦੇ ਆ ਜਾਂ ਕੌਣ ਆ ਸਕਦਾ ਹੈ?
ਮੈਂ ਸਮਝਦਾ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ। ਦੀਪਕ ਜੀ ਦਾ ਹੁਕਮ ਹੋਇਆ ਸੀ ਇੱਥੇ ਪਹੁੰਚਣ ਲਈ ਔਰ BRICS ਉਹ ਪਲੇਟਫਾਰਮ ਹੈ ਜਿੱਥੇ ਇਕੱਲੇ ਕੰਟਰੀ ਦੇ ਵਿੱਚ ਹੀ ਨਹੀਂ, ਬਾਕੀ ਪੰਜ ਕੰਟਰੀਜ਼ ਨੇ ਜਿਹੜੇ, ਉਹਨਾਂ ਦੇ ਵੀ ਸਾਰੇ ਰਿਪਰੈਜ਼ੈਂਟੇਟਿਵਸ ਨੇ, ਉਹ ਇੱਥੇ ਆਉਂਦੇ ਨੇ। ਇਨਫਰਾਸਟ੍ਰਕਚਰ ਦੇ ਉੱਪਰ ਇਹ ਕਨਕਲੇਵ ਹੈ ਔਰ ਮੈਂ ਸਮਝਦਾ ਕਿ ਇੱਕ ਚੰਗੀ ਸੁਖਾਲੀ ਅਗਾਂਹ ਵਧੂ ਜ਼ਿੰਦਗੀ ਦੇ ਲਈ ਚੰਗਾ ਸਸਟੇਨੇਬਲ ਇਨਫਰਾਸਟ੍ਰਕਚਰ ਹੋਣਾ ਬਹੁਤ ਜ਼ਰੂਰੀ ਹੈ, ਜਿਸ ਦੇ ਉੱਪਰ ਡਿਸਕਸ਼ਨਸ, ਡੈਲੀਬ੍ਰੇਸ਼ਨ ਇਸ ਕਾਨਫਰੰਸ ਦੇ ਵਿੱਚ ਹੋ ਰਹੀ ਨੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਸੋ ਇਹਦੇ ਵਿੱਚੋਂ ਅੱਜ ਪੰਜਾਬ ਨੂੰ ਕੀ ਲਾਭ ਮਿਲੂਗਾ ਜਾਂ ਪੰਜਾਬ ਤਰਫੋਂ ਤੁਸੀਂ ਕੀ ਗੱਲ ਕੀਤੀ ਹੈ ਅੱਜ?
ਮੈਂ ਤਾਂ ਇਹੀ ਇਨਵਾਈਟ ਕੀਤਾ ਜੀ ਕਿ ਪੰਜਾਬ ਉਹ ਧਰਤੀ ਹੈ ਜਿੱਥੇ ਜਿਹੜੀ ਦੁਨੀਆ ਦੇ ਵਿੱਚੋਂ ਜੋ ਵਿਅਕਤੀ ਆਉਂਦਾ ਉਹਨੂੰ ਜੀ ਆਇਆਂ ਕਹਿੰਦੀ ਹੈ ਔਰ ਇੱਕ ਬੜਾ ਕੰਜੀਨੀਅਲ ਐਟਮੋਸਫੇਅਰ ਹੈ ਜਿਹੜਾ ਉਹ ਅੱਜ ਪੰਜਾਬ ਦੇ ਵਿੱਚ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਉਹ ਬਣਾਇਆ ਗਿਆ ਔਰ ਉਹਦੇ ਲਈ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ ਕਿ ਆਓ ਇੱਥੇ ਪੰਜਾਬ ਦੇ ਵਿੱਚ ਇਨਵੈਸਟ ਕਰੋ ਤਾਂ ਕਿ ਆਪਾਂ ਦੇਸ਼ ਦੀ ਗਰੋਥ ਸਟੋਰੀ ਦਾ ਇੱਕ ਹਿੱਸਾ ਬਣ ਸਕੀਏ।
ਜਿਵੇਂ ਗੱਲ ਤੁਸੀਂ ਦੇਸ਼ ਦੀ ਗਰੋਥ ਕੀਤੀ, ਆਲਰੇਡੀ ਪੰਜ ਦੇਸ਼ ਸਮੂਹ ਨੇਗੇ, ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਵਪਾਰ ਕਿਵੇਂ ਕੀਤਾ ਜਾਵੇ, ਤਾਂ ਪੰਜਾਬ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਰਿਹਾ ਕਿ ਕੋਈ ਬਾਹਰਲੀ ਕੰਟਰੀ ਬ੍ਰਾਜ਼ੀਲ ਜਾਂ ਰਸ਼ੀਆ ਜਾਂ ਕਿਤੋਂ ਵੀ ਆਉਣਗੇ।
ਡੈਫੀਨਿਟਲੀ ਜੀ, ਇਹੀ ਰਿਕੁਐਸਟ ਮੈਂ ਸਾਰਿਆਂ ਨੂੰ ਕੀਤੀ ਹੈ, ਦੀਪਕ ਜੀ ਨਾਲ ਸੁਨੀਲ ਜੀ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਪਲੀਜ਼ ਤੁਸੀਂ ਆਓ ਪੰਜਾਬ ਦੇ ਵਿੱਚ। ਜਿੰਨੀਆਂ ਓਪਰਚੁਨਿਟੀਜ਼ ਅੱਜ ਪੰਜਾਬ ਦੇ ਵਿੱਚ ਨੇ, ਮੈਂ ਸਮਝਦਾ ਕਿ ਸ਼ਾਇਦ ਨਾਰਥ ਸਟੇਟਸ ਦੇ ਵਿੱਚ ਕਿਤੇ ਨਹੀਂ ਹੈ।
ਸੋ ਬਿਲਕੁਲ ਇਹ ਗੱਲ ਵਾਕਈ ਦੇ ਵਿੱਚ ਪੰਜਾਬ ਨੂੰ ਅੱਜ ਅਗਰ ਗੱਲ ਕੀਤੀ ਜਾਵੇ ਡਿਵੈਲਪਮੈਂਟ ਦੀ, ਗਰੋਥ ਦੀ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਲੋੜ ਹੈ, ਲੇਕਿਨ ਲੋੜ ਉਦੋਂ ਤੱਕ ਮਹਿਸੂਸ ਹੁੰਦੀ ਰਹੇਗੀ ਜਦੋਂ ਤੱਕ ਕੋਈ ਮੰਤਰੀ ਗੱਲ ਨਹੀਂ ਕਰੇਗਾ। ਲੇਕਿਨ ਅੱਜ ਸਾਡੇ ਨਾਲ ਮੰਤਰੀ ਅਮਨ ਅਰੋੜਾ ਮੌਜੂਦ ਨੇਗੇ, ਜਿਨ੍ਹਾਂ ਨੇ ਗੱਲਬਾਤ ਕੀਤੀ, ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ। ਹਾਲਾਂਕਿ ਸਪੈਸ਼ਲ ਇਜਲਾਸ ਚੱਲ ਰਿਹਾ ਹੈ, ਵਿਧਾਨ ਸਭਾ ਸੈਸ਼ਨ ਚੱਲ ਵੀ ਰਿਹਾ, ਉਹਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਹੋਟਲ Chandigarh ਸੈਕਟਰ 17 ਦੇ ਵਿੱਚ ਪਹੁੰਚੇ, ਜਿੱਥੇ BRICS ਦਾ ਬਹੁਤ ਵੱਡਾ ਸੰਮੇਲਨ ਹੋ ਰਿਹਾ ਹੈ। ਪੰਜ ਦੇਸ਼ਾਂ ਦਾ ਜਿਹੜਾ ਸਮੂਹ ਹੈ, ਜਿਹੜਾ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰਦਾ ਹੈ ਵਪਾਰ ਦੇ ਉੱਤੇ, ਬਿਜ਼ਨਸ ਦੇ ਉੱਪਰ ਕਿਵੇਂ ਗਰੋਥ ਕੀਤੀ ਜਾ ਸਕਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀ ਡਿਵੈਲਪਮੈਂਟ ਜ਼ਰੂਰ ਹੋਵੇਗੀ। ਉਹਨਾਂ ਨੇ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਪੂਰੇ ਪੰਜਾਬ ਵਾਸੀਆਂ ਨੂੰ ਕਿ ਮੈਂ ਇਹਨਾਂ ਨਾਲ ਬੈਠ ਕੇ ਗੱਲਬਾਤ ਵੀ ਜ਼ਰੂਰ ਕਰੂੰਗਾ। ਸਾਡੀ ਗੱਲਬਾਤ ਹੋ ਚੁੱਕੀ ਹੈ। Chandigarh ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera TV.